ਮਿੱਤਰੋ, ਪਹੁੰਚ ਗਏ ਜੀ ਆਪਾਂ ਲੁਧਿਆਣੇ ਯੂਨੀਵਰਸਿਟੀ ਦੇ ਮੇਲੇ ਤੇ। ਗੇਟ ਐਂਟਰ ਹੋਣ ਲੱਗੇ ਆ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਮੇਲਾ 2 ਦਿਨ ਦਾ ਹੁੰਦਾ, ਅੱਜ ਲਾਸਟ ਦਿਨ ਹੈ। ਮਿੱਤਰੋ, ਐਂਟਰ ਹੋ ਗਏ ਆਪਾਂ ਕਿਸਾਨ ਮੇਲਾ 2024। ਉਹ ਚੈੱਕ ਪ੍ਰਾਈਮ ਐਗਰੋ ਵਾਲਿਆਂ ਦਾ ਰੂਟਾਵੇਟਰ,
ਸੋ ਜਲਦ ਤੋਂ ਜਲਦ ਸ਼ਕਤੀਮਾਨ ਦੇ ਸਟਾਲ ਦੇ ਉੱਪਰ ਪਹੁੰਚੋ।
ਹੁੱਕ ਲੱਗੀ ਵੀ ਆ।
ਹਰ ਤਰ੍ਹਾਂ ਦੇ ਇੰਪਲੀਮੈਂਟ ਇੱਥੇ ਉਪਲਬਧ ਨੇ, ਉਹਨਾਂ ਨੂੰ ਵੇਖ ਸਕਦੇ ਹੋ, ਜਾਂਚ ਸਕਦੇ ਹੋ ਤੇ ਨਾਲ ਬੁੱਕ ਕਰਾ ਸਕਦੇ ਹੋ, ਸਕਦੇ ਹੋ।
ਚਾਰ ਜੈਕ ਇੱਕ ਪਾਸੇ ਨੇ, ਚਾਰ ਇੱਕ ਪਾਸੇ ਨੇ।
ਸ਼ਕਤੀਮਾਨ ਕਿਸਾਨ ਤੇ ਉਹਨਾਂ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ, ਸਪੈਸ਼ਲ ਡਿਸਕਾਊਂਟਡ ਰੇਟ ਦੇ ਉੱਪਰ ਆਪਣਾ ਇੰਪਲੀਮੈਂਟ ਬੁੱਕ ਕਰਾ ਸਕਦੇ ਹੋ।
ਕਰੋ ਚੈੱਕ ਸ਼ਕਤੀਮਾਨ ਵਾਲਿਆਂ ਦੀ
ਸੋ ਇਹ ਸਭ ਸੁਵਿਧਾਵਾਂ ਤੁਹਾਨੂੰ ਦਿੱਤੀਆਂ ਜਾ ਰਹੀਆਂ ਨੇ ਸ਼ਕਤੀਮਾਨ ਵੱਲੋਂ, ਤਾਂ ਜਲਦ ਤੋਂ ਜਲਦ ਆਓ ਸ਼ਕਤੀਮਾਨ ਦੇ ਸਟਾਲ ਤੇ।
ਗੱਠਾਂ ਬੰਨ੍ਹਣ ਵਾਲਾ ਪ੍ਰੋਜੈਕਟ ਆ ਜਿਹੜਾ, ਚਾਰ ਦੀਆਂ ਗੱਠਾਂ ਬੰਨ੍ਹਦੀ ਆ। ਲਓ ਜੀ, ਸਵੈਨ ਐਗਰੋ ਵਾਲਿਆਂ ਦੇ ਆਲੂ ਬੀਜਣ ਵਾਲੀ ਮਸ਼ੀਨ, ਪਲਾਂਟਰ ਮਾਲ ਵਾਲਾ, ਬਹੁਤ ਇਕੱਠ ਆ ਉਰੇ ਵੀ। ਆਹ ਖੜਾ ਹੈ ਮਲਚਰ, ਆਲੂ ਪੱਟਣ ਵਾਲੀ ਮਸ਼ੀਨ ਤੇ ਸੁਪਰ ਸੀਡਰ। ਆਹ ਦੇਖੋ ਰੂਲੇ ਲਾਏ ਨੇ ਮੂਹਰੇ। ਸਵੈਨ ਵਾਲਿਆਂ ਦੀ ਵੈਕਿਊਮ ਮਸ਼ੀਨ ਮੱਕੀ ਬੀਜਣ ਵਾਲੀ, ਸੂਰਜਮੁਖੀ, ਦਾਲਾਂ, ਸਬਜ਼ੀਆਂ। ਕੀਮਤ ਹੈ ਇਹਦੀ 5,35,000। ਲਓ ਜੀ, ਚਕੋਰੀਆ ਦਾ ਕਰੋ ਗੱਠਾਂ ਵਾਲਾ ਵੇਲਰ, ਗੰਨਾ ਗੁੱਡਣ ਵਾਲਾ ਰੂਟਾਵੇਟਰ। ਜਗਜੀਤ ਵਾਲਿਆਂ ਦੀ ਟਰੈਕ ਵਾਲੀ ਮਸ਼ੀਨ ਆ ਤੇ ਆਹ ਗੱਠਾਂ ਵਾਲੀ ਆ ਇੱਧਰ, ਜਿਹੜੀਆਂ ਗੱਠਾਂ ਬੰਨ੍ਹਦੀਆਂ ਚਾਰ ਦੀਆਂ। ਜਗਜੀਤ ਦੀ ਕੰਬਾਈਨ ਆ ਹੈਗਾ ਲੈਂਡ ਫੋਰਸ ਵਾਲਿਆਂ ਦਾ ਰੈਕ, ਵੱਡੇ ਵੇਲਰ ਦਾ, ਬਿੱਗ ਦਾ। ਕਰੋ ਪ੍ਰਾਈਸ ਚੈੱਕ, 34 ਲੱਖ। ਬਾਕੀ ਸਾਰਾ ਐਕਸਟਰਾ, 2.5 ਲੱਖ ਫੋਰ ਵੀਲ ਦਾ ਤੇ 1,15,000 SMS ਦਾ ਤੇ 8,25,000 ਕਟਰ ਦਾ। ਦਸ਼ਮੇਸ਼ ਕੈਬਨ ਬਣਦਾ। ਲਓ ਜੀ ਮਿੱਤਰੋ, ਨੈਸ਼ਨਲ ਵਾਲਿਆਂ ਦਾ ਵੈਕਿਊਮ ਪਲਾਂਟਰ।
ਹਲ ਚੈੱਕ ਕਰੋ ਸਾਧੂ ਵਾਲਿਆਂ ਦੇ। ਪੂਰੇ ਘੈਂਟ ਸੰਦ ਨੇ ਬਣਾਏ ਵੇ। ਟਾਇਰ ਲੱਗੇ ਹੋਏ ਨੇ, ਹਾਈਡ੍ਰੋਲਿਕ ਜੈਕ ਲੱਗਿਆ ਹੋਇਆ ਨਾਲ। ਆਹ ਖੜੇ ਨੇ ਜੀ ਪਲਾਓ। 1,65,000 ਦੇ ਨੇ।
ਆ ਗਿਆ ਹੈ ਆਪਣੇ ਟਰੈਕਟਰਾਂ ਨੂੰ ਲੈ ਕੇ ਕਿਸਾਨ ਭਰਾਵਾਂ ਲਈ, ਇਸ ਲਈ ਜਲਦ ਤੋਂ ਜਲਦ।
ਇਹ ਹੈਗੇ ਨੇ ਜੀ ਇੰਪਲੀਮੈਂਟ ਗੁਰਬਾਜ ਵਾਲਿਆਂ ਦੇ ਸਾਰੇ।
खूबी तो ये नजर आई कि जो मेंटेनेंस फ्री है और जो उसकी टेक्नोलॉजी है ना, वो जापानी है। जापानी टेक्नोलॉजी में क्या होता है, उसमें टेंशन नहीं होती। उसको तो बस ऐसे यूज करते हैं जैसे कि आपने रफ एंड टफ, कोई मेंटेनेंस नहीं, कोई सर्विस नहीं। और उसकी जो मेंटेनेंस कॉस्ट है वो नील के बराबर है।
ਗ੍ਰਾਈਂਡਰ।
कहीं देखने को मिला। और जो स्टार बेलर है वो तो एकदम से फर्स्ट क्वालिटी का है, जापानी लगता है।
देवेंद्र भाई, जो सुपर सीडर है इसके अंदर तो बहुत जबरदस्त सेंसर
ਬਹੁਤ ਜ਼ਿਆਦਾ ਉਹ ਆ ਆਹ।
यानी कि किसान को बार बार पीछे मुड़ के नहीं देखना आगे चलो, आगे चलो।
ਗਰੀਸ ਵਾਲੇ ਨੇ ਨਿੱਪਲ। ਇੱਕ ਜਗ੍ਹਾ ਕਰਨਾ ਪਹਿਲਾਂ ਤਾਂ, ਜਾਂ ਅੰਦਰ ਉਹ ਲੱਗਿਆ ਹੋਇਆ ਸੀ, ਇਹਦੇ ਆਪਦੇ ਆਪ ਗਰੀਸ ਆਉਂਦਾ।
पीछे देखने की जरूरत नहीं है।
हाँ, बिल्कुल सही कहा, पीछे देखने की जरूरत नहीं है।
ਆਹ ਲਾਇਆ ਤੇਲ ਵਾਲਾ।
इसका जो एक्सपीरियंस है ना, जो का सुपर
ਹਾਈਡ੍ਰੋਲਿਕ। ਜੀ ਮਿੱਤਰੋ, 14,90,000 ਕੀਮਤ ਹੈ ਜੀ। 4,30,000।
ਕੋਈ ਸ਼ਾਇਰੀ ਗਾਊਗਾ, ਕੋਈ ਡੱਡ ਬੈਠਕਾਂ ਲਾਊਗਾ, ਉਹਨਾਂ ਨੂੰ ਹੀ ਇਨਾਮ ਦੇਵਾਂਗੇ। ਇਨਾਮ ਜਿਹੜਾ ਜਿੱਤ ਕੇ ਲੈ ਕੇ ਜਾਊਗਾ। ਬਾਕੀ ਲੱਕੀ ਕੂਪਨ ਦੇ ਵਿੱਚ ਜਿਹੜੇ ਇਨਾਮ ਨਿਕਲਣਗੇ, ਉਹਨਾਂ ਨੂੰ ਦੇਵਾਂਗੇ। 2:30 ਵਜੇ ਫ੍ਰੀ ਦੇ ਵਿੱਚ ਹੈ ਜੀ, ਫ੍ਰੀ ਦੇ ਵਿੱਚ ਲੱਕੀ ਕੂਪਨ। 2:30 ਵਜੇ ਅੱਗੇ ਫਰੰਟ ਤੇ ਭਰਦੇ ਪਏ ਨੇ ਸਾਡੀਆਂ ਮੈਡਮਾਂ ਜੀ। ਫ੍ਰੀ ਦੇ ਵਿੱਚ ਹੈ ਜੀ, ਫ੍ਰੀ ਦੇ ਵਿੱਚ ਲੱਕੀ ਕੂਪਨ ਹੈ ਜੀ।
60 55।
ਠੀਕ ਹੈ ਜੀ, 2:30 ਵਜੇ, ਠੀਕ ਹੈ ਜੀ, 2:30 ਵਜੇ ਵਾਪਸ ਆ ਜਾਓ ਜੀ ਜ਼ਰੂਰ। ਜਿਹੜੇ ਤੁਸੀਂ 2:30 ਵਜੇ ਨਹੀਂ ਆਉਂਦੇ ਵਾਪਸ,
ਇਹਦੀ ਬਣਾ ਲੈਂਦੇ ਆ ਕੀੜੇ ਦੀ ਥੋੜ੍ਹੀ ਜਿਹੀ।
ਵਾਪਸੀ ਕਰਤੀ ਆਪਾਂ ਤਾਂ ਲੁਧਿਆਣੇ ਤੋਂ। ਮਿੱਤਰੋ, ਕਰੋ ਚੈੱਕ, ਆ ਗਿਆ ਬੱਦਲ ਕਿਧਰੋਂ ਹੀ, ਦੇਖੋ ਹਨੇਰਾ ਕਰਤਾ, 5 ਵਜੇ ਨੇ। ਸਰਕਾਰਾਂ ਤਾਂ ਨਹੀਂ ਦਿੰਦੀਆਂ ਸਾਥ, ਪ੍ਰਮਾਤਮਾ ਤੂੰ ਤਾਂ ਦੇ ਦਿਆ ਕਰ ਜ਼ਿਮੀਂਦਾਰਾਂ ਦਾ। ਹੁਣ ਫਸਲਾਂ ਪੱਕਦੀਆਂ ਜਾਂਦੀਆਂ, ਇਹਨੇ ਤਾਂ ਲਿੜ ਜਾਣਾ ਜੇ ਇੱਕ ਪੈ ਗਿਆ ਮੀਂਹ। 1509 ਨੇ ਸਿਰ ਭਾਰੀ ਹੋ ਜਾਣਾ ਇਹਦਾ ਤਾਂ ਜਦਿਆਂ। ਦੇਖੋ, ਹਵਾ ਵੀ ਚੱਲ ਪਈ, ਕਿਧਰੋਂ ਹੀ ਆ ਗਿਆ। ਬਹੁਤ ਜ਼ਿਆਦਾ ਮੌਸਮ ਖਰਾਬ ਆ। ਧੁੱਪ ਵੀ ਬਹੁਤ ਤੀ। ਅੱਜ ਆਪਾਂ ਮੇਲੇ ਤੇ ਗਏ ਸੀ ਲੁਧਿਆਣੇ ਵਾਲੇ ਤੇ, ਬਹੁਤ ਬੱਸ ਕਰਾਈ ਆ ਗਰਮੀ ਨੇ। ਤੇ ਪਿੰਡ ਪਹੁੰਚਿਆ, ਲੱਗੀਆਂ ਕਣੀਆਂ ਤਾਂ ਪੈਣ ਬਰੀਕ ਬਰੀਕ। ਆ ਖੜੀ ਆ 1509।